ਹਾਂਜੀ ਗਾਇਸ, ਕੀ ਹਾਲ ਚਾਲ ਜੀ? ਸਾਰੇ ਵਧੀਆ ਜੀ? ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣਾ ਬਲੌਗ ਹੈਗਾ ਜੀ ਜਿਮ ਤੋਂ, ਤਾਂ ਜਿਮ ਚੱਲੇ ਆ ਆਪਾਂ। ਤਾਂ ਟਾਈਮ ਬਹੁਤ ਜ਼ਿਆਦਾ ਹੋ ਗਿਆ ਆ, ਤਾਂ ਵੇਟ ਕਰਦਾ ਪਿਆ ਵਿਜੇ ਭਾਈ ਦੀ, ਆਉਂਦਾ ਪਿਆ ਆ। ਤਾਂ ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦੇ ਜਿਮ 'ਚ ਜਾ ਕੇ। ਓਕੇ। ਲਓ ਜੀ, ਆਪਣਾ ਵਿਜੇ ਭਾਜੀ ਆ ਗਿਆ ਆ। ਚੱਲੀਏ ਹੁਣ ਆਪਾਂ ਜਿਮ ਮਹਾਰਾਜ? ਜਿਮ ਪਾਰਟਨਰ ਜੀ ਆਪਣਾ, ਭਰਾ ਆਪਣਾ। ਜੁੜੇ ਰਹੋ ਬਲੌਗ ਨਾਲ, ਤੁਹਾਨੂੰ ਮਿਲਦੇ ਫਿਰ ਆਪਾਂ ਜਿਮ 'ਚ ਜਾ ਕੇ। ਚਲੋ, ਅੱਜ ਆਪਣਾ ਹੈ ਕੀ ਹੈ ਭਾਜੀ? ਬਾਈ ਟਰਾਈ ਆ ਜੀ, ਓਕੇ ਲਾਵਾਂਗੇ ਆਪਾਂ, ਜੁੜੇ ਰਹੋ। ਲਓ ਜੀ, ਆਪਾਂ ਜਿਮ ਪਹੁੰਚ ਗਏ ਆ। ਆਹ ਹੈਗਾ ਆਪਣਾ ਜਿਮ। ਲਓ ਜੀ। ਲਓ ਜੀ, ਜਿਮ ਪਹੁੰਚ ਗਏ ਆ ਆਪਾਂ, ਤਾਂ ਲੌਕ ਲੱਗਦਾ ਪਿਆ ਆ। ਭਾਜੀ ਕਹਿੰਦਾ ਸੇਫਟੀ ਪਹਿਲੋਂ, ਕਿਉਂ ਨਹੀਂ ਭਾਜੀ? ਬਾਅਦ ਚ ਪਛਤਾਉਣਾ। ਜਿਮ ਚੱਲੀਏ ਹੁਣ ਉੱਪਰ, ਆਪਾਂ ਤੁਹਾਨੂੰ ਦਿਖਾਉਂਦੇ ਤੁਹਾਨੂੰ ਜਾ ਕੇ ਜਿਮ। ਤਾਂ ਇੱਕ ਬੰਦਾ ਸਾਡਾ ਨਹੀਂ ਆਇਆ। ਵਿਜੇ ਭਾਈ, ਅੱਜ ਬੰਦਾ ਨਹੀਂ ਆਪਣਾ, ਲੇਟ ਹੋ ਗਿਆ ਨਾ। ਚਲੋ ਅੱਗੇ ਚਲੋ ਜੀ। ਹਾਂ, ਭਾਈ ਕਹਿੰਦਾ ਥੱਕਿਆ ਪਿਆ, ਲੈਟਸ ਤੋਂ ਜਿਹੜਾ ਜਾਰੇ ਲਾ ਲਏ ਉਹਨੇ, ਜਿਹੜਾ ਆਇਆ ਨਹੀਂ ਗਾ। ਲਓ ਜੀ, ਜਿਮ ਚੈੱਕ ਕਰੋ ਸਾਡਾ। ਅੱਜ ਲਾਉਣਾ ਬਾਈ ਟਰਾਈ ਠੋਕ ਕੇ। ਲਓ ਜੀ, ਐਂਟਰੀ ਕਰਦੇ ਹੁਣ ਆਪਾਂ, ਚੈੱਕ ਕਰੋ। ਲਓ ਜੀ, ਮੁੰਡਿਆਂ ਨੇ ਜਿਮ ਵੜਦੇ ਸ਼ੁਰੂ ਕਰਤੇ ਸਾਈਕਲ ਚਲਾਉਣੇ ਜੀ। ਮੈਂ ਕਿਹਾ ਮਾੜਾ ਹੀਟ ਹੂਟ ਕਰ ਲਈਏ ਸਰੀਰ ਆਪਣਾ, ਬੋਡੀ ਪੰਪ ਕਰ ਲਈਏ, ਲੱਤਾਂ ਲੁੱਤਾਂ ਖੋਲ੍ਹ ਲਈਏ, ਕਾਇਮ ਹੋ ਜਾਈਏ ਜੀ। ਤੇ ਇਧਰ ਵਿਜੇ ਭਾਈ ਨੇ ਆਉਂਦੇ ਛਾਤੀ ਪਾੜਨ ਸ਼ੁਰੂ ਕਰਤੀ ਹੈ, ਚੈੱਕ। ਲਓ ਜੀ, ਤੇ ਪੰਪਿੰਗ ਸ਼ੁਰੂ ਹੋ ਗਈ ਆ। ਡੋਲਾ ਠੋਕ ਕੇ ਲਾਉਣਾ ਭਾਜੀ ਕਹਿੰਦਾ, ਮੈਂ ਕਿਹਾ ਖਿੱਚ ਕੇ ਲਾਉਣੀ ਐਕਸਰਸਾਈਜ਼। ਰੁਕੋ ਜੀ ਇੱਥੇ, ਮੈਂ ਕਿਹਾ ਮੈਂ ਵੀ ਟੀ-ਸ਼ਰਟ ਲਾਹ ਕੇ ਆਉਣਾ ਵੀ, ਰੁਕ ਜਾ, ਦਿਖਾਉਣਾ ਮੈਂ। ਇੱਧਰ ਤਾਂ ਹਟਦੀ ਨਹੀਂ ਪਈ, ਡੋਲਾ ਪਾੜ ਲੈਣਾ ਮੇਰੇ ਹਿਸਾਬ ਨਾਲ, ਜਿਸ ਹਿਸਾਬ ਨਾਲ ਐਕਸਰਸਾਈਜ਼ ਲੱਗਦੀ ਪਈ ਆ। ਬਹੁਤ ਜ਼ਿਆਦਾ ਪੰਪ ਹੋਇਆ ਜੀ। ਇਹਨੂੰ ਮੈਂ ਕਿਹਾ ਧਿਆਨ ਨਾਲ ਭਰਾ, ਮੱਥੇ ਤੇ ਨਾ ਮਰਵਾਈਂ ਡੰਬਲ। ਭਾਈ ਵੀ ਮੂਹਰੇ ਹੱਸ ਪਿਆ, ਕਹਿੰਦਾ। ਫੇਰ ਭਾਈ ਕਹਿੰਦਾ ਗੈਰੀ ਮੇਰਾ ਫੋਨ ਤਾਂ ਕੱਢ ਦੇਖੀਏ, ਕਹਿੰਦਾ ਪੰਪ ਕਹਿੰਦਾ ਹੋਇਆ ਕਿ ਨਹੀਂ। ਮੈਂ ਕਿਹਾ ਭਾਈ ਚੈੱਕ ਕਰ, ਮੈਂ ਕਿਹਾ ਡੋਲਾ ਹੀ ਫਟਣ ਨੂੰ ਹੋਇਆ ਪਿਆ ਆ। ਭਾਈ ਕਹਿੰਦਾ ਪੋਜ਼ ਚੈੱਕ ਕਰ। ਮੈਂ ਕਿਹਾ ਪੋਜ਼ ਭਾਈ ਤੇਰਾ ਓਕੇ। ਇਹ ਭਾਈ ਨੇ ਇੱਧਰੋਂ ਭਾਈ ਨੂੰ ਯਕੀਨ ਨਹੀਂ ਹੁੰਦਾ ਵੀ ਭਾਈ ਨੇ ਫੋਨ ਹੀ ਆ ਫੜ ਲਿਆ। ਮੈਂ ਕਿਹਾ ਫੜ ਲਓ, ਕੋਈ ਚੱਕਰ ਨਹੀਂ। ਭਾਈ ਕਹਿੰਦਾ ਗੈਰੀ ਮੈਨੂੰ ਲੱਗਦਾ ਨਹੀਂ ਪੰਪ ਹੋਇਆ ਪਿਆ। ਮੈਂ ਕਿਹਾ ਭਾਈ ਚੈੱਕ ਕਰ, ਮੈਂ ਡੋਲਾ ਮੈਂ ਕਿਹਾ ਫਟਣ ਨੂੰ ਫਿਰਦਾ ਪਿਆ ਆ। ਕਹਿੰਦਾ ਡੋਲੀ ਦੀ ਤਾਂ ਐਕਸਰਸਾਈਜ਼ ਹੋ ਗਈ ਡਨ। ਤੇ ਭਾਈ ਕਹਿੰਦਾ ਗੈਰੀ ਹੁਣ ਕੀ ਲਈਏ? ਮੈਂ ਕਿਹਾ ਕੱਲ੍ਹ ਲਾਵਾਂਗੇ। ਮੈਂ ਕਹਿੰਦਾ ਲੈਗ ਲਾ ਲਾਂਗੇ ਨਾਲ, ਕੱਲ੍ਹ ਟ੍ਰਾਈਸੈਪ ਲਾਵਾਂਗੇ। ਮੈਂ ਕਿਹਾ ਬਸ ਕਰੋ, ਮੈਂ ਕਿਹਾ ਹੁਣ ਤਾਂ ਥਕਾਵਟ ਬਹੁਤ ਜ਼ਿਆਦਾ ਹੋ ਗਈ ਸਾਡੀ। ਲਓ ਜੀ, ਆਪਣੀ ਐਕਸਰਸਾਈਜ਼ ਹੋ ਗਈ ਡਨ। ਤੇ ਪੰਪ ਚੈੱਕ ਕਰੋ, ਡੋਲਾ ਲੱਗਦਾ ਨਾ 16 ਇੰਚ ਦਾ ਪੂਰਾ, ਚੈੱਕ ਕਰੋ ਇੱਧਰ ਜੀ। ਚਲੋ ਚੱਲੀਏ ਹੁਣ ਘਰ। ਅੱਧਾ ਘੰਟਾ ਹੀ ਲੇਟ ਆਏ ਆ। ਲਓ ਜੀ, ਹੋਰ ਐਕਸਰਸਾਈਜ਼ ਆਪਾਂ ਲਾ ਲਈ, ਹੁਣ ਚੱਲੀਏ ਅੰਦਰ। ਤਾਂ ਗਾਣੇ ਲੱਗੇ ਵੀ ਸੀ, ਕੋਈ ਸੌਂਦਾ ਨਾਲ ਕੀ ਬੋਡੀ ਹੈ। ਬਸ ਠੀਕ ਆ ਭਾਜੀ, ਆਪਣਾ Garry vlogger ਭਾਜੀ। ਓਕੇ। ਵਾਹ, ਚਲੋ ਠੀਕ ਹੈ ਜੀ, ਚੱਲੀਏ ਘਰਾਂ ਨੂੰ ਹੁਣ। ਵਿਜੇ ਭਾਈ ਓਕੇ, ਕੋਈ ਸਮਾਨ ਤਾਂ ਨਹੀਂ ਲੈਣਾ? ਚਲੋ ਚਲੋ ਚੱਲੀਏ। ਲਓ ਜੀ, ਹੁਣ ਕਰ ਲਈਏ ਤਿਆਰੀਆਂ ਆਪਾਂ ਜਾਣ ਦੀਆਂ, ਘਰੇ ਚੱਲੀਏ ਹੁਣ। ਲਾ ਲਈ ਮਿਹਨਤ? ਅੱਧਾ ਘੰਟਾ ਬੰਦਾ ਲੇਟ ਆਇਆ, ਚੱਲ ਕੋਈ ਨਾ, ਫੇਰ ਵੀ ਮਿਹਨਤ ਬਹੁਤ ਖਰੀ ਲਾਈ ਭਰਾ ਨੇ ਸਾਡਾ ਵਿਜੇ ਭਾਜੀ, ਠੀਕ ਹੈ, ਸਾਡਾ ਭਰਾ ਬਹੁਤ ਖਰੀ ਐਕਸਰਸਾਈਜ਼ ਲਵਾਉਂਦਾ ਆ। ਚਲੋ ਤੁਹਾਨੂੰ ਫਿਰ ਮਿਲਦੇ ਆ ਆਪਾਂ ਅੱਗੇ ਜਾ ਕੇ, ਜੁੜੇ ਰਹੋ। ਚਲੋ ਲਓ ਜੀ, ਬੰਦੇ ਕਹਿੰਦੇ ਡਾਈਟ ਲੈਣੀ ਹੈ ਜੀ। ਹਾਂ, ਤੂੰ ਕੇਲੇ ਲੈਣੇ ਕਿ ਸੰਤਰੇ ਲੈਣੇ ਆ?
ਉਹ ਸੜੇ ਲਈ ਜਾਂਦਾ ਭਾਈ ਕੇਲੇ।
ਉਹ ਨਹੀਂ, ਇਹ ਚੀਜ਼ ਤਾਂ ਗੱਲਬਾਤ ਸੜੇ ਆ ਜੀ। ਕਹਿੰਦਾ ਹੈ ਦੱਸ ਬਾਬਾ, ਇਹ ਚੀਜ਼ ਤਾਂ ਮੇਨ ਖੁਰਾਕ ਸਹੀ ਵਾਲੀ ਕਾਬਸ ਹੋ ਜਾ। ਇਹ ਭਾਜੀ ਕੱਚੇ ਖਾ ਲਏ ਮੈਂ ਕਹਿੰਦਾ।
ਜੇ ਸੜੇ ਲੈਣੇ, ਸਾਡੇ ਪਾਪਾ ਹੈਗਾ ਇੱਕ।
ਉਹੀ ਗੱਲ ਪਾਪਾ ਹੀ ਕਰਦਾ।
ਤੇਰਾ ਪਾਪਾ ਕੇਲੇ ਵੇਚਦਾ।
ਲਓ ਜੀ, ਡਾਈਟ ਲੈ ਆ ਰਹੀ ਹੈ ਤੇ ਜੁੜੇ। ਹੁਣ ਕਹਿੰਦਾ ਮੈਨੂੰ ਵੀ ਕੇਲਾ ਦੋ ਕਹਿੰਦਾ।
ਕੇਲੇ ਦੋ।
ਕੇਲੇ ਦੋ, ਸੌਰੀ ਸੌਰੀ, ਮੈਂ ਕਿਹਾ ਕਹਿੰਦਾ ਕੇਲਾ ਦੋ। ਇਹ ਆਪਣਾ ਭਰਾ ਜੇ ਹੈਂ।
ਇਹ ਸਾਡੇ ਕੋ ਆਵਾਂ।
ਸੜੇ ਨਹੀਂ ਕਹਿਣ ਦੇ ਹਿੱਲਿਆ।
ਕਾਰਬਸ ਜ਼ਿਆਦੇ ਆ ਬਾਬਾ, ਇਹ ਚਾਹ ਪਾ ਵਧੀਆ ਆ। ਲਓ ਜੀ, ਬੰਦਾ ਡਾਈਟ ਲੈ ਰਹੇ ਆ ਹੁਣ। ਪਤਾ ਖਾਣੇ ਪਤਾ ਕਿੰਨਾ, ਇਹ ਪਾਣੀ ਨਾਲ ਖਾਣੇ ਆ, ਠੀਕ ਹੈ।
ਡਬੋ ਕੇ।
ਆਪਾਂ ਕੀ ਬੁੱਕ ਕਰਾਈ? ਮੈਂ ਕਿਹਾ ਹੋ ਗਿਆ ਆ, ਜੇ ਨਾ ਹੋਇਆ?
ਨਾ ਹੋ ਯਾਰ ਆਪਣਾ।
ਦੇ ਲਾ ਜਾਣੇ ਆਹੀ ਇੱਥੋਂ ਕੀਤਾ ਬੁੱਕ ਆਪਾਂ। ਲਓ ਜੀ, ਇੱਥੇ ਆਪਾਂ ਪਿਓਰ ਵੈਜੀਟੇਰੀਅਨ ਮਿਲ ਜਾਣਾ ਇੱਥੋਂ ਨਾ। ਕੀ ਨਾਂ ਆ? Endless bits.
Endless white.
Bits ਲੱਗਦਾ ਮੈਂ ਵਾਈਟ। ਲਓ ਜੀ, ਆਪਾਂ ਲੈ ਲਿਆ। ਹੁਣ ਕੀ ਬੁੱਕ ਕਰਾਇਆ ਜਾ ਹੈ?
ਇੱਥੋਂ ਐ।
ਪਤਾ ਕੀ ਗੱਲ ਆ ਭਾਜੀ, ਇਹਨੇ ਬਈ ਵਾਲ ਜਾਣਾ, ਅੰਦਰ ਬਈ ਜਾਣਾ ਹੈ। ਮੈਂ ਇੱਧਰ ਜਾਣਾ ਭਾਜੀ, ਪੋਲ ਵਾਲਾ ਪੋਲ। ਵਿਜੇ ਭਾਜੀ ਯਾਰ, ਅੰਦਰ ਹੀ ਰਹਿ ਗਿਆ ਬੰਦਾ ਆਪਣਾ ਯਾਰ ਆਹ ਹੈ। ਮੈਂ ਕਿਹਾ ਬੰਦ ਲਿਆ ਹੁਣ ਚੱਲ ਗਏ ਆਪਾਂ। ਚਲੋ ਠੀਕ ਹੈ ਜੀ, ਡਾਈਟ ਲੈ ਲਈ ਆਪਾਂ, ਹੁਣ ਨਿਕਲ ਗਏ ਘਰਾਂ ਨੂੰ। ਹਾਂਜੀ ਗਾਇਸ, ਲੋ ਜੀ, ਆਪਾਂ ਆ ਗਏ ਘਰੇ। ਤਾਂ ਮਿਹਨਤ ਬਹੁਤ ਖਰੀ ਲੱਗੀ ਆ। ਤਾਂ ਬਾਕੀ ਦੱਸਿਓ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ, ਠੀਕ ਹੈ ਜੀ। ਬਾਕੀ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਓ, ਠੀਕ ਆ। ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ। ਓਕੇ ਜੀ, ਡੋਲਾ।